ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਸ਼ੁਰੂ ਕੀਤੀ ਗਈ ਸੱਤ ਦਿਨਾਂ ਦੀ ਵਿਸ਼ੇਸ਼ ਸਿਹਤ ਸੁੰਦਰਤਾ ਮੁਹਿੰਮ ਨੂੰ ਵੱਖ-ਵੱਖ ਰਿਹਾਇਸ਼ੀ, ਸਮਾਜਿਕ ਭਲਾਈ ਸੰਸਥਾਵਾਂ ਅਤੇ ਐਨਜੀਓਜ਼ ਵੱਲੋਂ ਭਰਪੂਰ ਸਹਿਯੋਗ ਮਿਲ ਰਿਹਾ ਹੈ। ਮੁਹਿੰਮ ਦੇ ਚੌਥੇ ਦਿਨ ਇਹ ਡਰਾਈਵ ਜੀਟੀ ਰੋਡ ਤੇ ਤਾਰਾਵਾਲਾ ਪੁਲ ਨੇੜੇ ਤੋਂ ਐਡੀਸ਼ਨਲ ਕਮਿਸ਼ਨਰ ਸੁਰਿੰਦਰ ਸਿੰਘ ਨੇ ਹੋਰ ਅਧਿਕਾਰੀਆਂ ਦੀ ਹਾਜ਼ਰੀ ਵਿੱਚ ਸ਼ੁਰੂ ਕੀਤੀ। ਇਹ ਵਿਸ਼ੇਸ਼ ਮੁਹਿੰਮ ਅਠਾਈ ਜੁਲਾਈ ਨੂੰ ਗੋਲਡਨ ਗੇਟ ਤੋਂ ਸ਼ੁਰੂ ਹੋਈ ਸੀ, ਜੋ ਕਿ ਨਗਰ ਨਿਗਮ ਕਮਿਸ਼ਨਰ ਗੁਲਪ੍ਰੀਤ ਸਿੰਘ ਔਲਖ ਦੀ ਅਗਵਾਈ ਹੇਠ ਚੱਲ ਰਹੀ ਹੈ। ਇਹ ਮੁਹਿੰਮ New Amritsar Housing Welfare Association ਵੱਲੋਂ ਸਹਿਯੋਗ ਨਾਲ ਚਲਾਈ ਗਈ, ਜਿਨ੍ਹਾਂ ਨੇ ਸ਼ਹਿਰ ਨੂੰ ਸਾਫ਼ ਅਤੇ ਸੁੰਦਰ ਬਣਾਉਣ ਦੀ ਇਸ ਕੋਸ਼ਿਸ਼ ਦੀ ਸਰਾਹਨਾ ਕੀਤੀ। ਇਸ ਮੌਕੇ ਨਗਰ ਨਿਗਮ ਦੇ ਐਡੀਸ਼ਨਲ ਕਮਿਸ਼ਨਰ ਸੁਰਿੰਦਰ ਸਿੰਘ, ਸਿਹਤ ਅਫਸਰ doctor Kiran Kumar, superintendent Ashish Kumar, S I Sandeep Singh, chief sanitary inspector Vijay Gill, sanitary inspector Ganesh Kumar, P N Sharma, Gurkanwal Singh Mann, Pawan Sarin, S S Malli, Pradeep Maheshwari, Ajay Suri ਅਤੇ ਗੁਪਤੇਸ਼ਵਰ ਬਾਵਾ ਵੀ ਮੌਜੂਦ ਸਨ।
ਜਿਸ ਤਰ੍ਹਾਂ ਸਾਰੇ ਸ਼ਹਿਰ ਵਾਸੀਆਂ ਨੂੰ ਪਤਾ ਕਿ ਮਾਨਯੋਗ ਮੇਅਰ ਸਾਹਿਬ ਤੇ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੀ ਅ, ਰਹਿਨੁਮਾਈ ਹੇਠ ਸਾਡਾ ਜਿਹੜਾ ਸਪੈਸ਼ਲ ਸਫਾਈ ਅਭਿਆਨ ਚੱਲ ਰਿਹਾ, ਅੱਜ ਉਹਦਾ ਚੌਥਾ ਦਿਨ ਹੈ। ਸੋ ਬਹੁਤ ਜਿਹੜਾ ਹੈਗਾ ਵੱਡੀ ਗਿਣਤੀ ਦੇ ਵਿੱਚ ਸਾਡੇ ਜਿੱਥੇ ਮੁਲਾਜ਼ਮ ਵੱਖ-ਵੱਖ ਵਿਭਾਗਾਂ ਦੇ ਆਏ ਨੇ, ਉਹਦੇ ਨਾਲ ਜਿਹੜੇ ਪਬਲਿਕ ਰਿਪਰੈਜ਼ੈਂਟੇਟਿਵ ਸਾਡੇ New Amritsar Welfare Resident Welfare Association ਦੇ ਅ, ਨੁਮਾਇੰਦੇ ਆਏ ਨੇ, ਸਾਡੇ ਮੱਲੀ ਸਾਹਿਬ ਨੇ, ਹੋਰਾਂ ਟੀਮ ਨੇ, ਸਾਡੇ ਕਾਉਂਸਲਰ ਸਾਹਿਬ ਇਸ ਏਰੀਏ ਦੇ। ਸੋ ਡੇਲੀ ਜਿਹੜਾ ਹੈਗਾ ਸਾਡੇ ਇਹਦੇ ਵਿੱਚ ਜਿਹੜੇ ਅ, ਪ੍ਰੋਗਰਾਮ ਦੇ ਵਿੱਚ ਸ- ਵੱਖ-ਵੱਖ ਜਥੇਬੰਦੀਆਂ ਵੱਲੋਂ ਆਪਣੀ ਸ਼ਮੂਲੀਅਤ ਦਿੱਤੀ ਜਾ ਰਹੀ ਹੈ। ਕਾਰਪੋਰੇਸ਼ਨ ਵੱਲੋਂ ਚਲਾਏ ਜਾ ਰਹੇ ਸਾਫ ਸਫਾਈ ਅਭਿਆਨ ਨੂੰ ਜਿਹੜਾ ਹੈਗਾ ਜਿੱਥੇ ਸ਼ਲਾਘਾ ਕੀਤੀ ਜਾ ਰਹੀ ਹੈ, ਉਹਦੇ ਨਾਲ ਨਾਲ ਸਹਿਯੋਗ ਵੀ ਦਿੱਤਾ ਜਾ ਰਿਹਾ। ਮੈਂ ਮਾਨਯੋਗ ਮੇਅਰ ਸਾਹਿਬ ਤੇ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੇ ਬਿਹਾਫ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਉਹ ਜਿਹੜਾ ਇਹ ਨਗਰ ਨਿਗਮ ਵੱਲੋਂ ਜਿਹੜੀ ਇਹ ਮੁਹਿੰਮ ਚਲਾਈ ਹੈ, ਇਹਨੂੰ ਚਲਾਉਣ ਦੇ ਵਿੱਚ ਸਹਿਯੋਗ ਕਰਨ ਦੇ ਨਾਲ ਦੇ ਨਾਲ ਸ਼ਹਿਰ ਨੂੰ ਸਾਫ਼ ਰੱਖਣ ਦੇ ਵਿੱਚ ਜਿੱਥੇ ਵੀ ਸਾਡੇ ਕਲੈਕਸ਼ਨ ਪੁਆਇੰਟ ਨੇ, ਕੇਵਲ ਉੱਥੇ ਹੀ ਕੂੜਾ ਸੁੱਟਣ, ਥਾਂ ਥਾਂ ਗੰਦਗੀ ਨਾ ਪਾਉਣ।
ਅ, ਗੁਰੂ ਮਹਾਰਾਜ ਦੀ ਬਹੁਤ ਹੀ ਪਵਿੱਤਰ ਨਗਰੀ ਆ। ਇਸ ਨੂੰ ਧਿਆਨ ਵਿੱਚ ਰੱਖਦੇ ਹੋਏ ਜੋ ਕਾਰਪੋਰੇਸ਼ਨ ਅੰਮ੍ਰਿਤਸਰ ਨੇ ਇੱਕ ਬਹੁਤ ਵਧੀਆ ਉਪਰਾਲਾ ਸ਼ੁਰੂ ਕੀਤਾ, ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਮੇਅਰ ਸਾਹਿਬ ਦਾ, ਕਮਿਸ਼ਨਰ ਸਾਹਿਬ ਦਾ ਤੇ ਸਪੈਸ਼ਲੀ ਸਾਡੇ ਇੱਥੇ ਪਹੁੰਚਦੇ ਨੇ, ਹਰ ਵੇਲੇ ਪਹੁੰਚਦੇ ਨੇ ਐਡੀਸ਼ਨਲ ਕਮਿਸ਼ਨਰ ਸਾਹਿਬ, ਐਸਸੀ ਸਾਹਿਬ, ਸਾਰੇ ਐਕਸੀਅਨ ਸਾਹਿਬ, ਸਾਰੇ ਹੀ ਪ੍ਰਸ਼ਾਸਨ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਉਪਰਾਲਾ ਚਾਲੂ ਕੀਤਾ। ਇਸ ਉਪਰਾਲੇ ਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਹੈ।
ਕੋਈ ਅੱਜ ਜਿਹੜਾ ਸਫਾਈ ਅਭਿਆਨ ਦੇ ਵਿੱਚ ਅਸੀਂ ਨਿਊ ਅੰਮ੍ਰਿਤਸਰ ਰੈਜ਼ੀਡੈਂਸ ਸਾਰੀ ਸੁਸਾਇਟੀ ਆਈ ਹੈ, ਉਹਦੇ ਵਿੱਚ ਮੇਅਰ ਸਾਹਿਬ, ਕਮਿਸ਼ਨਰ ਸਾਹਿਬ ਅਤੇ ਸਾਡੇ ਸੰਤ ਮਹਾਂਪੁਰਸ਼ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ, ਉਹਨਾਂ ਵੱਲੋਂ ਵੀ ਕਾਫੀ ਸਹਿਯੋਗ ਕੀਤਾ ਗਿਆ ਜਾ ਰਿਹਾ। ਅਸੀਂ ਧੰਨਵਾਦ ਕਰਦੇ ਹਾਂ ਤੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਉਪਰਾਲੇ ਵਿੱਚ ਸਾਰਾ ਸਾਥ ਦੇਣ, ਲੋਕਾਂ ਦਾ ਸਾਥ ਦੇਣ, ਤਾਂ ਜੋ ਇਸ ਕੰਮ ਨੂੰ ਸਹੀ ਨੇਪਰੇ ਚਾੜਿਆ ਜਾ ਸਕੇ।
ਅਸੀਂ ਮਤਲਬ ਕਹਿੰਦੇ ਆ ਕਿ ਇੰਦੌਰ ਸਭ ਤੋਂ ਵਧੀਆ ਸ਼ਹਿਰ ਆ ਇੰਡੀਆ ਦਾ। ਮੈਂ ਸਮਝਦਾ ਵੀ ਸਭ ਤੋਂ ਵਧੀਆ ਸ਼ਹਿਰ ਜਿਹੜਾ ਨਾ ਜੀ, ਅੰਮ੍ਰਿਤਸਰ ਦੇ ਇਤਿਹਾਸ ਦੇ ਮੁਤਾਬਕ ਇਹ ਅੰਮ੍ਰਿਤਸਰ ਸਾਹਿਬ ਹੋਣਾ ਚਾਹੀਦਾ ਆ ਔਰ ਉਹਦੇ ਵਿੱਚ ਸਰਕਾਰ ਬਹੁਤ ਵਧੀਆ ਯੋਗਦਾਨ ਜਿਹੜਾ, ਬਹੁਤ ਅੱਛਾ ਕੰਮ ਜਿਹੜਾ ਕਰ ਰਹੀ ਆ ਤੇ ਸਾਨੂੰ ਜਿਹੜੇ ਨਾਗਰਿਕ ਆ ਅੰਮ੍ਰਿਤਸਰ ਦੇ, ਸਾਨੂੰ ਵੀ ਚਾਹੀਦਾ ਕਿ ਅਸੀਂ ਇਹਦੇ ਵਿੱਚ ਆਪਣਾ ਪੂਰਾ ਸਹਿਯੋਗ ਦਈਏ।
ਮਿਸ਼ਨ ਗ੍ਰੀਨ ਦੇ ਅੰਦਰ ਸਾਡੀ ਹਰਿਆਵਲ ਪੰਜਾਬ ਪਰਿਆਵਰਨ ਸੰਰਕਸ਼ਣ ਗਤੀਵਿਧੀ ਦੇ ਨਾਂ ਤੇ ਜਿਹੜੀ ਹੁਣ ਚੱਲ ਰਹੀ ਹੈ, ਉਹ ਪੂਰਾ ਸਹਿਯੋਗ ਕਰ ਰਹੀ ਹੈ। ਕਲੀਨਲੀਨੈਸ ਦੇ ਵਿੱਚ ਵੀ ਜਿੱਥੇ ਵੀ ਕਿਤੇ ਸੰਦੇਸ਼ ਦਾ ਮੌਕਾ ਮਿਲਦਾ, ਉੱਥੇ ਅਸੀਂ ਲੋਕ ਸਾਰੇ, ਸਾਡੇ ਸਾਡੀ ਟੀਮ ਮਿਲ ਕੇ ਸੰਦੇਸ਼ ਦਿੰਦੀ ਹੈ।